ਨਿ ਪਾ ਜੀ ਇਦਾਂ ਹੀ ਆਣ ਕੇ ਸੁੱਤਾ ਸੀ ਬੇਟਾ ਮੇਰਾ ਇਸ ਟਮ ਇੱਥੇ ਮੰਜੀ ਤੇ ਉਨਾ ਫੜ ਕੇ ਉਹਨੂੰ ਧੂਆ ਵਾ ਮੰਜੀ ਤੋਂ ਹਾਲ ਕੇ ਬੱਸ ਚੁੱਕ ਕੇ ਤੇ ਲੈ ਗਏ ਆ ਮੇਰੀ ਬੇਟੀ ਨੂੰ ਦੰਦਕਲ ਪੈ ਗਈ ਆ ਉਹ ਕਹਿੰਦੇ ਆ ਵੀ ਇਹਨੂੰ ਵੀ ਚੁੱਕੋ ਨਾਲ ਹੀ ਤੇਰਾ ਵੀ ਕੁੜੀ ਹੱਥ ਹੈਗਾ ਵਾ ਮੇਰੀ ਬੇਟੀ ਇੰਨੇ ਜੋਗੀ ਮੇਰੀ ਬੇਟੀ ਦੇ ਬੱਚੇ ਖਰਾਬ ਇਸ ਖਰਾਬ ਹੋ ਗਏ ਆ ਮੇਰੀ ਗੇਟੀ ਭਰਾ ਦੇ ਗਮ ਦੇ ਨਾਲ ਉੱਥੇ ਤਣ ਡਿੱਗੀ ਉੱਥੇ ਮੈਂ ਉੱਪਰ ਡਿੱਗੀ ਉਹਦੇ ਉਹਨਾਂ ਸਾਡੇ ਕੋਲ ਥੂਕੇ ਲੈ ਗਏ ਆ ਆਣਕ ਆਣਕ ਸਾਟਾ ਆਇਆ ਵਾ ਤੇਰੇ ਉਹਨਾਂ ਨੇ ਵੀ ਇੱਥੇ ਤਰਲੇ ਪਾਏ ਆ ਚਾਚੇ ਤਾਏ ਤੇ ਵਿਚਾਰੇ ਆਪਣੇ ਕੰਮੀ ਧੰਮੀ ਹੀ ਹੋਰ ਵੀ ਚਾਚੇ ਤਾਏ ਸਾਡੇ ਆਏ ਆ ਉਹਨਾਂ ਨੇ ਕਿਹਾ ਉਹਨਾਂ ਕੇਸੇ ਤੇ ਨਹੀਂ ਮੰਨੀ ਉਹਨਾਂ ਸ਼ੀਸ਼ੇ ਚ ਬੰਦ ਕਰਕੇ ਉਹਨੂੰ ਗੱਡੀ ਚ ਲਾ ਗਏ ਅੱਗੇ ਤਾਂ ਸਾਨੂੰ ਨਹੀਂ ਪਤਾ ਵੀ ਕਿੱਥੇ ਗੁਪਤ ਕੀਤਾ ਕੀ ਕੀਤਾ ਜਿੱਦਾਂ ਕਰਦੇ ਜਿਉਸੀ ਕਰਦਾ ਰਿਹਾ ਹਾਂਜੀ ਕਹਿੰਦੇ ਜਿਸੂਸੀ ਜਿਸੂਸੀ ਕਰਦਾ ਰਿਹਾ ਨਹੀਂ ਬਾਜੀ ਸਾਨੂੰ ਇਹ ਨਹੀਂ ਉਹਨੇ ਬੱਚੇ ਸਾਡੇ ਨੇ ਕਦੀ ਇਹ ਕੰਮ ਤਾਂ ਨਹੀਂ ਕੀਤਾ ਸਾਡੇ ਕੋਲ ਅੱਧ ਲਾਗੇ ਰਹਿੰਦਾ ਰਿਹਾ ਵਾ ਇਹ ਕੰਮ ਨਹੀਂ ਕਦੀ ਕੀਤਾ ਹਾਂਜੀ ਕੀ ਕਹਿਣਾ ਚਾਹੋਗੇ ਕੀ ਹੋਣਾ ਚਾਹੀਦਾ ਪਾਜੀ ਇਹਦਾ ਸਾਨੂੰ ਸਹਾਬ ਚਾਹੀਦਾ ਵਾ ਹਾਂ ਇਹ ਸਾਨੂੰ ਚਾਹੀਦੀ ਇਹਦੀ ਸਿਚਾਈ ਪੂਰੀ ਤੁਹਾਡੇ ਬੱਚੇ ਨਾਲ ਸਿਚਾਈ ਹੋਏ ਵੀ ਆਹੀਂ ਬੜੇ ਔਖੇ ਆ ਪਾਜੀ ਬੱਚੇ ਹੱਥੋਂ ਅਸੀਂ ਜੰਮਿਆਂ ਪਾਲੇ ਪਾਜੀ ਇਹਦੇ ਵਾਸਤੇ ਥੋੜਾ ਤੁਹਾਨੂੰ ਕੋਈ ਪਤਾ ਨਹੀਂ ਮੈਂ ਤਾਂ ਲੱਕਰ ਦਾ ਪਾਰ ਕਰਦੇ ਆ ਤੁਹਾਨੂੰ ਕੋਈ ਇਸ ਬਾਰੇ ਕੋਈ ਨੋਟ ਨਹੀਂ ਜੀ ਕਦੋਂ ਬਿੜਨ ਕਰੇ ਕਰੋ ਇਹ 14 ਨੂੰ ਜਾਂ 15 ਨੂੰ ਇੱਥੇ ਖੜਾ ਜੇ ਕੀ ਕਹਿੰਦੇ ਜੀ ਇਥੋਂ ਘਰੋਂ ਲੈ ਗਏ ਚੋਕੇ ਤੋ ਕੇ ਲੈ ਗਏ ਪਾਨੂੰ ਪਤਾ ਹੀ ਨਹੀਂ ਲੱਗਾ ਕਦੋਂ ਲੈ ਕੇ ਲੈ ਕੇ ਮੁੜ ਕੇ ਦੱਸਿਆ ਨਹੀਂ ਕਿੱਥੇ ਲੈ ਗਏ ਕਿੱਥੇ ਨਹੀਂ ਲੈ ਗਏ ਕੋਈ ਪਤਾ ਨਹੀਂ ਉਹ ਲੋਵਾਰੀ ਕਿੰਨੇ ਵਜੇ ਘਰ ਨੂੰ ਆਇਆ ਇਸ ਘਰ ਆਇਆ ਘਰ ਕੋਈ ਫੇਰੇ ਫੇਰੇ ਨਹੀਂ ਰਿਹਾ ਛੇ ਕੋਈ ਦਾ ਟੈਮ ਇਕ ਕਲੋ ਜਿਹੜੀ ਕਹਿੰਦੇ ਜੀ ਸੁਸਤੀ ਕਰਦਾ ਰਿਹਾ ਫੋਟੋਆਂ ਮਹਾਚਲ ਤੱਕ ਬਾਰਡਰ ਦੀਆਂ ਯਾਰ ਉਹ ਫੋਟੋਆਂ ਕੁਛ ਕੀਤੀਆਂ ਨਹੀਂ ਜਾਂ ਕੁਛ ਇਹੋ ਜੀ ਕੋਈ ਗੱਲਾਂ ਸਾਨੂੰ ਕੋਈ ਪਤਾ ਨਹੀਂ ਗਿਆ ਸੀ ਕੁਝ ਹਮਾਚਲ ਕੋਈ ਪਤਾ ਨਹੀਂ ਗਿਆ ਜੀ ਕਿਤੇ ਆਪਣੇ ਕੋਲ ਨਾਲ ਸਭ ਕੁਝ ਪਾਇਆ ਆਪਣੇ ਕੋਲ ਜੋ ਕੀਤਾ ਨਾਲ ਆਪਣੇ ਕੋਲ ਕੀਤਾ ਸਾਨੂੰ ਕੋਈ ਪਤਾ ਨਹੀਂ ਇਸ ਵਾਰੀ ਉਹ ਲੱਕੜ ਦਾ ਵਾਰ ਕਦੇ ਲੱਕੜ ਨਾਲ ਮਰੇ ਜਾਂਦੇ ਰਿਆ ਹਿਆਰਪੁਰ ਵੀ ਲੱਕੜ ਲੈ ਕੇ ਜਾਂਦੇ ਰਿਆ ਇੱਥੇ ਵੀ ਜਾਂਦੇ ਨੇ ਪਿੰਡੂ ਨਾਲ ਦਿਹਾੜੀ ਜਾਂਦੇ ਨੇ ਬੰਦਿਆਂ ਦਾ ਸਾਨੂੰ ਇਹ ਨਹੀਂ ਪਤਾ ਕਿ ਕੀ ਪਾੜਿਆ ਕੀ ਨਹੀਂ ਕੀਤਾ ਨਾਲ ਕੀ ਨਹੀਂ ਕੀਤਾ ਇਹ ਜੋ ਬੱਚਾ ਸੁਖਪ੍ਰੀਤ ਸਿੰਘ ਪੁੱਤਰ ਸਰਦਾਰ ਗੁਰਮੀਤ ਸਿੰਘ ਪਿੰਡ ਆਦੀ ਤੋਂ ਇਹ ਜਿਹੜੇ ਆਰੋਪ ਨੇ ਤਕਰੀਬਨ ਮੈਂ ਇੱਕ ਗੱਲ ਕਹਿ ਸਕਦਾ ਕਿ ਬੜਾ ਮਿਹਨਤੀ ਪਰਿਵਾਰ ਹੈ ਜਿਹੜਾ ਇਹਨਾਂ ਦੇ ਫਾਦਰ ਸਾਹਿਬ ਮੇਰੇ ਲਾਗੇ ਬੈਠੇ ਨੇ ਇੱਕ ਲੱਕੜ ਵਪਾਰੀ ਨੇ ਔਰ ਉਹਦੇ ਤੋਂ ਬਾਅਦ ਜਿਹੜਾ ਸੁਖਬ੍ਰੀ ਸਿੰਘ ਹੈ ਉਹ ਸ਼ਾਇਦ 15 ਨੂੰ ਜਾਂ 14 ਨੂੰ ਘਰ ਦੇ ਵਿੱਚੋਂ ਪੁਲਸ ਵੱਲ ਚੁੱਕਿਆ ਗਿਆ ਤੇ ਉਹਦੇ ਤੋਂ ਬਾਅਦ ਜਿਹੜਾ ਉਹਦੇ ਤੇ ਪਰਚਾ ਆਨਲਾਈਨ ਕੀਤਾ ਗਿਆ ਉਹ ਦੇਸ਼ದ್ರੋਹੀ ਦਾ ਆ ਜਾਂ ਸ਼ਾਇਦ ਕੁਝ ਜਸੂਸੀ ਦਾ ਤੇ ਆ ਕੁਝ ਗੋਲੀਆਂ ਗਾਲੀਆਂ ਦਾ ਵਿੱਚ ਦੱਸਦੇ ਨੇ ਜ਼ਿਕਰ ਕੀਤਾ ਗਿਆ ਪਰ ਇੱਕ ਗੱਲ ਅਸੀਂ ਜ਼ਰੂਰ ਕਹਿਣਾ ਚਾਹੁੰਦੇ ਹਾਂ ਬੱਚੇ ਤੇ ਇੰਨਾ ਕੁਝ ਪਾਇਆ ਗਿਆ ਘਰ ਵਾਲਿਆਂ ਨੂੰ ਬਿਲਕੁਲ ਇਹਦੇ ਬਾਰੇ ਖਬਰ ਨਹੀਂ ਕਿ ਉਹ ਬੱਚਾ ਜਿਹੜਾ ਜਸੂਸੀ ਉਹਨੇ ਕੀਤੀ ਹੈ ਕਿੱਥੇ ਕੀਤੀ ਹੈ ਕਿਹੜੇ ਬਾਰਡਰ ਦੀ ਕੀਤੀ ਹੈ ਇੰਨਾ ਕੁਝ ਬੱਚੇ ਤੇ ਪਾ ਦਿੱਤਾ ਗਿਆ ਆ ਇਹਦੇ ਬਾਰੇ ਪਰਿਵਾਰ ਨੂੰ ਬਿਲਕੁਲ ਨੌਲੇਜ ਨਹੀਂ ਆ ਪਰਿਵਾਰ ਇਹਦੇ ਬਾਰੇ ਬਿਲਕੁਲ ਕੁਝ ਵੀ ਨਹੀਂ ਜਾਣਦਾ ਬਿਲਕੁਲ ਨਹੀਂ ਜਾਣਦਾ ਕਿੰਨੀ ਪੜ੍ਹਾਈ ਕੀਤੀ ਹੈ ਬੱਚੇ ਨੇ ਪਲੱਸ 2 ਹੈ ਜੀ ਹਾਂਜੀ ਪਲੱਸ 2 ਪਾਸ ਹਾਂ ਕੰਟੀਨਿਊ ਕਰਦਾ ਬਿਲਕੁਲ ਜੀ ਕੰਮ ਕਰਦਾ ਆਪਣੇ ਪਾਦਰ ਸਾਹਿਬ ਦੇ ਨਾਲ ਸਵੇਰੇ ਜਾਂਦਾ ਲੱਕੜ ਦੋਨੋਂ ਭਰਾ ਨੇ ਲੱਕੜ ਦੇ ਨਾਲ ਆਪਣੀ ਉਹ ਲੇਵਰ ਦੇ ਨਾਲ ਜਾਂਦੇ ਆ ਕੰਮ ਕਰਦੇ ਆ ਆਪਣੇ ਤੇ ਆਪਣਾ ਘਰ ਦਾ ਵੀ ਜਾਰਾ ਚਲਾ ਰਹੇ ਨੇ ਆਮ ਪਰਿਵਾਰ ਆਮ ਪਰਿਵਾਰ ਔਰ ਪਹਿਲੀ ਬੰਨਾ ਵੀ ਮੇਰਾ ਖਿਆਲ ਨਾਲ ਉਹਨਾਂ ਦਾ ਸ਼ਾਇਦ ਕਿਲਾ ਇੱਕ ਕਿਲਾ ਹੀ ਹੈ ਇੱਕ ਕਿਲਾ ਦੋ ਕਿਨਾਲਾ ਹੋਏਗੀ ਜਾਂ ਇੱਕ ਕਿਲਾ ਇੰਨੀ ਕੀ ਹੈ 14 ਨੂੰ ਮੈਨੂੰ ਫੜਿਆ ਗਿਆ ਕਰੋ ਕੀਤਾ ਗਿਆ ਤੇ ਕੋਈ ਕਾਰਵਾਈ ਕੀਤੀ ਪਰਿਵਾਰ ਨੇ ਜੀ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਕੀ ਕੀ ਬਿਲਕੁਲ ਜੀ ਪਰਿਵਾਰ ਜਾਂਦਾ ਰਿਹਾ ਇਹਨਾਂ ਨੂੰ ਦੱਸਿਆ ਨਹੀਂ ਗਿਆ ਵੀ ਉਹ ਕਿੱਥੇ ਆ ਮਿਲ ਨਹੀਂ ਦਿੱਤਾ ਗਿਆ ਪਰਿਵਾਰ ਨੂੰ ਬਿਲਕੁਲ ਮੁਲਾਕਾਤ ਨਹੀਂ ਕਰਾਈ ਗਈ ਤੁਹਾਨੂੰ ਕਦੋਂ ਪਤਾ ਲੱਗਾ ਵੀ ਜਸੂਸੀ ਦਾ ਕੇਸ ਪਾਇਆ ਸਾਨੂੰ ਸ਼ਾਇਦ ਅੱਜ ਤੁਹਾਡੇ ਹੁਣੇ ਪਤਾ ਲੱਗਾ ਵੀ ਜਸੂਸੀ ਦਾ ਪਾਇਆ ਗਿਆ ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਲੱਗਾ ਕੀ ਮੰਗ ਕਰੀ ਅਸੀਂ ਇੱਕੋ ਜੀ ਇੱਕ ਗੱਲ ਮੰਗ ਕਰਦੇ ਹਾਂ ਕਿ ਜੋ ਇਨਵੈਸਟੀਗੇਸ਼ਨ ਬਿਲਕੁਲ ਵਧੀਆ ਹੋਵੇ ਜੇ ਬੱਚਾ ਗਲਤ ਤੇ ਗਲਤ ਪਾਇਆ ਜਾਵੇ ਅਗਰ ਬੱਚਾ ਗਲਤ ਨਹੀਂ ਤੇ ਫਿਰ ਜਿਹੜਾ ਐਡਾ ਵੱਡਾ ਜਿਹੜਾ ਕੇਸ ਹਨ ਬਿਲਕੁਲ ਪਰਿਵਾਰ ਦੀ ਇਹ ਪਰਿਵਾਰ ਤੇ ਬੜਾ ਤਕਾ ਆ ਬਹੁਤ ਵੱਡਾ ਤਕਾ ਪਰਿਵਾਰ ਤੇ ਕਿਉਂਕਿ ਆਮ ਪਰਿਵਾਰ ਹੈ ਗਰੀਬ ਪਰਿਵਾਰ ਤੇ ਜਿਦਾਂ ਕਹ ਲਓ ਵੀ ਮਿਹਨਤ ਮਜ਼ਦੂਰੀ ਕਰਨ ਵਾਲਾ ਪਰਿਵਾਰ ਹੈ ਔਰ ਇੰਨਾ ਵੱਡਾ ਜਿਹੜਾ ਕੇਸ ਪੋਣਾ ਇਹ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਪਰਿਵਾਰ ਵਾਸਤੇ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਔਰ ਇਹ ਸ਼ਾਇਦ ਪਰਿਵਾਰ ਦੇ ਵਾਸਤੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੇ ਕਿਹੜੇ ਹਾਲਾਤਾਂ ਦੇ ਵਿੱਚ ਗੁਜ਼ਰਨਾ ਇਹ ਤੇ ਉਹਦੇ ਫਾਦਰ ਸਾਹਿਬ ਜਾਣਦੇ ਨੇ ਉਹਦੇ ਮਦਰ ਸਾਹਿਬ ਉਹਨਾਂ ਦੇ ਸਿਸਟਰਸ ਆ ਸਾਰਾ ਪਰਿਵਾਰ ਜਾਣਦਾ